ਵਿੱਚ ਤਲਵੰਡੀ ਸਤਿਗੁਰ ਜੀ ਅਵਤਾਰ ਲਿਆ, ਮਾਂ ਤ੍ਰਿਪਤਾ ਦਾ ਤਪਦਾ ਸੀਨਾ ਠਾਰ ਲਿਆ। ਜੀ ਸੰਗਤੇ ਮਾਂ ਤ੍ਰਿਪਤਾ ਦਾ ਤਪਦਾ ਸੀਨਾ ਠਾਰ ਲਿਆ।
ਭੈਣ ਨਾਨਕੀ ਕੀਤੇ ਰੱਜ ਦੀਦਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਮੈਂ ਤਾਂ ਕਾਲੂ ਜੀ ਨੂੰ ਮਿਲਣ ਵਧਾਈਆਂ ਜੀ, ਖੁਸ਼ੀ ਮਨਾਈ ਰਲ ਕੇ ਮਾਈਆਂ ਪਾਈਆਂ ਜੀ। ਜੀ ਸੰਗਤੇ ਖੁਸ਼ੀ ਮਨਾਈ ਰਲ ਕੇ ਪਾ ਮਾਈਆਂ ਪਾਈਆਂ ਜੀ।
ਦਾਈ ਦੌਲਤਾਂ ਦੇ ਦੁੱਖ ਟੁੱਟ ਗਏ ਸਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਪੰਡਤ ਜਾਹਰ ਲਾਲ ਜਨੇਊ ਪਾਉਣ ਲਗੇ, ਅੱਗੋਂ ਹਰ ਦਾਤਾ ਜੀ ਸਮਝਾਉਣ ਲਗੇ। ਜੀ ਸੰਗਤੇ ਅੱਗੋਂ ਮੇਰੇ ਦਾਤਾ ਜੀ ਸਮਝਾਉਣ ਲਗੇ।
ਪਾਇਆ ਨਹੀਂ ਜਨੇਊ ਪੰਡਿਤ ਹਾਰੇ ਨੇ, ਸਤਿਗੁਰੂ ਨਾਨਕ ਤੇਰੇ ਚੋਜ ਨਿਆਰੇ ਨੇ।
ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਮੱਝੀਆਂ ਚਾਰਨ ਗਏ ਤਾਂ ਕਲਾ ਵਿਖਾਈਏ, ਪਨੀਅਰ ਸੱਪਾਂ ਕੋਲੋਂ ਛਾਂ ਕਰਵਾਈਏ। ਦਾਤੇ ਨੇ ਫਨੀਅਰ ਸੱਪਾਂ ਕੋਲੋਂ ਛਾਂ ਕਰਵਾਈਏ।
ਰਾਏ ਬੁਲਾਰ ਵੀ ਬਣ ਗਏ ਸਿੱਖ ਪਿਆਰੇ ਨੇ, ਸਤਿਗੁਰੂ ਨਾਨਕ ਤੇਰੇ ਚੋਜ ਨਿਆਰੇ ਨੇ।
ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਵੀਹ ਰੁਪਈਏ ਲੈ ਕੇ ਲੰਗਰ ਲਾਇਆ ਏ, ਭੋਜਨ ਭੁੱਖਿਆਂ ਸੰਤਾਂ ਤਾਈਂ ਛਕਾਇਆ ਏ। ਜੀ ਸੰਗਤੇ ਭੋਜਨ ਭੁੱਖਿਆਂ ਸੰਤਾਂ ਤਾਈਂ ਛਕਾਇਆ ਏ।
ਸੋਹਣੇ ਮੁਖੜੇ ਉੱਪਰ ਥੱਪੜ ਸਹਾਰੇ ਨੇ,
ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਮੋਦੀ ਖਾਨੇ ਬਹਿ ਕੇ ਸੌਦਾ ਤੋਲਿਆ ਸੀ, ਤੇਰਾ ਤੇਰਾ ਸ਼ਬਦ ਮੁਖ ਚੋਂ ਬੋਲਿਆ ਜੀ। ਜੀ ਸੰਗਤੇ ਤੇਰਾ ਤੇਰਾ ਸ਼ਬਦ ਮੁਖ ਚੋਂ ਬੋਲਿਆ ਸੀ।
ਵੱਡੇ ਤੇਰੇ ਵੇਖੇ ਅਜਬ ਨਜ਼ਾਰੇ ਨੇ,
ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।